ਸਭ ਤੋਂ ਵੱਡੀ ਅਪਡੇਟ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ kejriwal ਦਿੱਲੀ ਚੋਣ ਹਾਰ ਚੁੱਕੇ ਨੇ। ਉਹ ਚੋਣ ਲੜ ਰਹੇ ਸੀ ਨਵੀਂ ਦਿੱਲੀ ਤੋਂ, ਜਿੱਥੋਂ ਉਹ ਚੋਣ ਹਾਰ ਚੁੱਕੇ ਨੇ। ਸਭ ਤੋਂ ਵੱਡੀ ਅਪਡੇਟ, ਅਰਵਿੰਦ kejriwal ਆਪਣੀ ਸੀਟ ਤੋਂ ਚੋਣ ਹਾਰ ਗਏ ਨੇ। ਅਰਵਿੰਦ kejriwal ਕਿਸੇ ਸਮੇਂ ਲਿਖ ਲਿਖ ਕੇ ਦਿੰਦੇ ਹੁੰਦੇ ਸੀ ਕਿ ਇੰਨੀਆਂ ਸੀਟਾਂ ਆਉਣਗੀਆਂ, ਇਹ ਸਭ ਕੁਝ ਹੋਵੇਗਾ, ਤਾਂ ਇਸ ਵਾਰ ਉਹਨਾਂ ਦੀ ਆਪਣੀ ਸੀਟ ਵੀ ਬਚਾ ਨਹੀਂ ਸਕੇ। ਜਿਹੜੇ ਕਿਸੇ ਸਮੇਂ ਮੰਨਿਆ ਜਾਂਦਾ ਸੀ, ਭਗਵੰਤ ਸਿੰਘ ਮਾਨ ਵੀ ਕਹਿੰਦੇ ਸੀ ਕਿ ਅਰਵਿੰਦ kejriwal ਇੱਕ ਜੋਤਸ਼ੀ ਨੇ, ਉਹ ਪਹਿਲਾਂ ਹੀ ਮਾਪ ਲੈਂਦੇ ਨੇ ਸਭ ਕੁਝ, ਸਿਆਸੀ ਜੋਤਸ਼ੀ ਨੇ। ਤਾਂ ਇਸ ਵਾਰ ਉਸ ਸਿਆਸੀ ਜੋਤਸ਼ੀ ਤੋਂ ਆਪਣੀ ਸੀਟ ਦਾ ਵੀ ਅਨੁਮਾਨ ਨਹੀਂ ਲਗਾਇਆ ਗਿਆ ਤੇ ਉਹ ਸੀਟ ਹਾਰ ਗਏ ਨੇ। ਅਰਵਿੰਦ kejriwal ਇਹ ਵੀ ਕਹਿੰਦੇ ਹੁੰਦੇ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਦੂਜਾ ਜਨਮ ਲੈਣਾ ਪੈਣਾ ਉਹਨਾਂ ਨੂੰ ਚੋਣ ਹਰਾਉਣ ਦੀ ਖਾਤਰ, ਪਰ ਅਰਵਿੰਦ kejriwal ਆਪਣੀ ਸੀਟ ਹਾਰ ਚੁੱਕੇ ਨੇ। ਤਾਂ ਹੁਣ ਇੱਥੇ ਇਹ ਗੱਲ ਸਵਾਲ ਖੜੇ ਹੁੰਦੇ ਆ, ਅੰਨਾ ਹਜ਼ਾਰੇ ਨੇ ਵੀ ਇਹ ਸਵਾਲ ਖੜੇ ਕੀਤੇ ਆ ਕਿ ਜਦ ਸ਼ਰਾਬ ਦੀਆਂ ਬੋਤਲਾਂ ਵੱਲ ਧਿਆਨ ਹੋਵੇਗਾ ਤਾਂ ਫਿਰ ਸੱਚਾਈ ਪਾਸੇ ਹੋ ਜਾਵੇਗੀ, ਸੱਚਾਈ ਨਹੀਂ ਰਹੇਗੀ। ਤਾਂ ਅਰਵਿੰਦ kejriwal ਤੇ ਜਿਹੜੇ ਇਲਜ਼ਾਮ ਲੱਗੇ ਸੀ ਉਹ ਲੱਗੇ ਸੀ ਸ਼ਰਾਬ ਘੁਟਾਲੇ ਦੇ, ਜਿਹੜੀ ਸ਼ਰਾਬ ਨੀਤੀ ਆ ਉਹਦੇ ਘੁਟਾਲੇ ਦੇ। ਤਾਂ ਸ਼ਰਾਬ ਕਰਕੇ ਉਹ ਜੇਲ੍ਹ 'ਚ ਵੀ ਰਹਿ ਕੇ ਆਏ, ਉਹਨਾਂ ਨੂੰ ਆਪਣੀ ਸੀਟ ਤੱਕ ਛੱਡਣੀ, ਆਪਣੀ ਮੁੱਖ ਮੰਤਰੀ ਦਾ ਪਦ ਤੱਕ ਤੋਂ ਅਸਤੀਫਾ ਦੇਣਾ ਪਿਆ। ਉਹਨਾਂ ਨੇ ਇੱਕ ਗੱਲ ਕਹੀ ਸੀ ਜਦੋਂ ਮੁੱਖ ਮੰਤਰੀ ਦੇ ਪਦ ਤੋਂ ਅਸਤੀਫਾ ਦਿੱਤਾ ਸੀ ਕਿ ਦਿੱਲੀ ਦੇ ਲੋਕ ਹੁਣ ਫੈਸਲਾ ਕਰਨਗੇ, ਅਦਾਲਤ ਜਿਹੜੇ ਕਾਨੂੰਨ ਦਾ ਅਸਲੀ ਫੈਸਲਾ ਦਿੱਲੀ ਦੇ ਲੋਕ ਕਰਨਗੇ, ਦਿੱਲੀ ਦੇ ਲੋਕ ਮੈਂ ਅਸਤੀਫਾ ਦਿੰਦਾ, ਮੁੜ ਤੋਂ ਮੈਨੂੰ ਸੀਐਮ ਬਣਾਉਣਗੇ ਤੇ ਦਿਖਾਉਣਗੇ ਕਿ ਮੈਂ ਕਿੰਨਾ ਇਮਾਨਦਾਰ ਹਾਂ, ਕਿੰਨੀ ਇਮਾਨਦਾਰ ਰਾਜਨੀਤੀ ਹੈ। ਤਾਂ ਅਰਵਿੰਦ kejriwal ਉਹ ਸਾਰੀਆਂ ਗੱਲਾਂ 'ਚ ਘਿਰਦੇ ਨਜ਼ਰ ਆਏ ਤੇ ਇਸ ਵਾਰ ਆਪਣੀ ਸੀਟ ਹਾਰ ਗਏ। ਅਰਵਿੰਦ kejriwal ਜਿਹੜੇ ਕਹਿੰਦੇ ਸੀ ਕਿ ਮੈਂ ਆਮ ਆਦਮੀ ਹਾਂ, ਨਾ ਗਨਮੈਨ ਨਾ ਕੋਈ ਹੋਰ, ਪਰ ਹੁਣ ਦੇਖਣਾ ਇਹ ਹੋਵੇ ਕਿ ਗਨਮੈਨ ਤਾਂ ਇੱਥੋਂ ਤੱਕ ਛੱਡੋ, ਦਿੱਲੀ ਦੀ ਸਿਕਿਉਰਿਟੀ ਤੋਂ ਵੀ ਉਹਨਾਂ ਦਾ ਦਿਲ ਨਹੀਂ ਭਰਦਾ ਸੀ, ਪੰਜਾਬ ਦੇ ਵਿੱਚੋਂ ਵੀ ਜੈਡ ਸਿਕਿਉਰਿਟੀ ਉਹਨਾਂ ਨੇ ਲੈ ਰੱਖੀ ਸੀ। ਫਿਰ ਹਜ਼ਾਰਾਂ ਕਰੋੜਾਂ ਰੁਪਇਆਂ ਦਾ ਆਲੀਸ਼ਾਨ ਮਹਿਲ, ਸ਼ੀਸ਼ ਮਹਿਲ ਉਹਨਾਂ ਨੇ ਆਪਦੇ ਲਈ ਬਣਾਇਆ ਸੀ, ਜਿਹਦੇ ਵਿੱਚ ਉਹ ਉਹਨਾਂ ਨੇ ਲੱਖਾਂ ਲੱਖਾਂ ਰੁਪਏ ਦੇ ਪਰਦੇ, ਲੱਖਾਂ ਲੱਖਾਂ ਰੁਪਏ ਦੀਆਂ ਟੋਇਲਟ ਸੀਟਾਂ ਲਗਵਾ ਕੇ ਬਣਾਇਆ ਸੀ। ਤਾਂ ਜਿਹੜੇ ਇੱਕ ਸਮੇਂ ਗੱਲਾਂ ਕਰਦੇ ਸੀ ਕਿ ਆਮ ਘਰ ਇੱਕ ਵੈਗਨਰ ਨੀਲੇ ਜਿਹੇ ਰੰਗ ਦੀ ਲੈ ਕੇ ਭੱਜੇ ਫਿਰਦੇ ਸੀ, ਤਾਂ ਉਸ ਤੋਂ ਬਾਅਦ ਉਹਨਾਂ ਕੋਲੇ ਲੈਂਡ ਕਰੂਜ਼ਰਾਂ, ਸਭ ਤਕੜੀਆਂ ਤਕੜੀਆਂ ਗੱਡੀਆਂ ਆਈਆਂ। ਜਿਹੜੇ ਕਹਿੰਦੇ ਸੀ ਕਿ ਮਫਰਲ ਹੈ, ਮੇਰੇ ਘਰੋਂ ਮਫਰਲ ਮਿਲ ਸਕਦੇ ਆ, ਦਸ ਦਸ ਵੀਹ ਵੀਹ ਪੱਚੀ ਪੱਚੀ ਚਾਲੀ ਚਾਲੀ ਹਜ਼ਾਰ ਦੀਆਂ ਜੈਕਟਾਂ ਪਾਈਆਂ ਹੁੰਦੀਆਂ ਸੀ। ਤਾਂ ਦਿੱਲੀ ਦੇ ਲੋਕਾਂ ਨੇ ਅਨੁਮਾਨ ਲਗਾ ਲਿਆ ਸੀ। ਤਾਂ ਇਸ ਵਾਰ ਲੱਗਦਾ ਸੀ, ਇਹ ਚਰਚਾ ਸੀ ਜਿੰਨੇ ਐਗਜ਼ਿਟ ਪੋਲ ਆਏ ਸੀ ਕਿ ਬੀਜੇਪੀ ਦੀ ਸਰਕਾਰ ਬਣੇਗੀ, ਪਰ ਇਹ ਨਹੀਂ ਪਤਾ ਸੀ ਕਿ ਅਰਵਿੰਦ kejriwal ਵੀ ਹਾਰਨਗੇ। ਤਾਂ ਇੱਥੇ ਇੱਕ ਗੱਲ ਹੋਰ ਨਿਕਲ ਕੇ ਆਉਂਦੀ ਹੈ ਕਿ ਜਿਵੇਂ ਬਾਈ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਨਵਜੋਤ ਸਿੰਘ ਸਿੱਧੂ, ਬਿਕਰਮ ਸਿੰਘ ਮਜੀਠੀਆ, ਵੱਡੇ ਵੱਡੇ ਦਿੱਗਜ ਜਿਹੜੇ ਲੀਡਰਾਂ ਦੀ ਜੇ ਕਹਿਣਾ ਹੋਵੇ ਕਿ ਪਲਟੀ ਮਰਵਾਈ ਸੀ, ਤਾਂ ਇਸ ਵਾਰ ਦਿੱਲੀ ਦੇ ਵਿੱਚ ਵੀ ਲੋਕਾਂ ਨੇ ਇਹ ਕੀਤਾ ਹੈ।
ਪੰਜਾਬ ਤੇ ਦੋ ਹਜ਼ਾਰ ਸਤਾਰਾਂ ਦੋ ਹਜ਼ਾਰ ਸਤਾਰਾਂ ਮੌਕੇ ਜਦੋਂ ਚੋਣਾਂ ਹੋਈਆਂ ਸੀ ਤਾਂ ਦੋ ਬੰਦਿਆਂ ਦੀ ਚਰਚਾ ਸਭ ਤੋਂ ਵੱਧ ਸੀ ਕਿ ਪੰਜਾਬ ਨੂੰ ਲੁੱਟ ਰਿਹਾ। ਉਹ ਬੰਦੇ ਸੀ ਦੁਰਗੇਸ਼ ਪਾਠਕ ਤੇ ਸੰਜੇ ਸਿੰਘ। ਦੁਰਗੇਸ਼ ਪਾਠਕ ਤੇ ਇਲਜ਼ਾਮ ਲੱਗਦੇ ਸੀ ਵੱਖੋ ਵੱਖਰੇ ਲੋਕਾਂ ਵੱਲੋਂ, ਤਾਂ ਦੁਰਗੇਸ਼ ਪਾਠਕ ਵੀ ਆਪਣੀ ਚੋਣ ਹਾਰ ਚੁੱਕੇ ਨੇ। ਤਾਂ ਹੁਣ ਕਈ ਲੋਕ ਇਹ ਕਮੈਂਟ ਕਰ ਰਹੇ ਨੇ ਕਿ ਅਰਵਿੰਦ kejriwal ਉੱਥੋਂ ਤਾਂ ਹਾਰ ਗਏ ਨੇ, ਉਹ ਪੰਜਾਬ ਦੇ ਵਿੱਚ ਆਉਣਗੇ, ਹੋ ਸਕਦਾ ਪੰਜਾਬ ਦੇ ਸੀਐਮ ਦੇ ਦਾਅਵੇਦਾਰ ਬਣਨ, ਹੋ ਸਕਦਾ ਪੰਜਾਬ 'ਚੋਂ ਰਾਜ ਸਭਾ ਦੇ ਤੌਰ ਤੇ ਜਾਣ, ਪਰ ਇਹ ਸਵਾਲ ਉੱਠਣੇ ਵੀ ਸ਼ੁਰੂ ਹੋ ਗਏ ਨੇ। ਤਾਂ ਹੁਣ ਇੱਕ ਵੱਡਾ ਇੱਥੇ ਸਵਾਲ ਇਹ ਆਉਂਦਾ ਕਿ ਕਿੱਧਰ ਗਈ ਸਿੱਖਿਆ ਨੀਤੀ, ਕਿੱਧਰ ਗਿਆ ਫ੍ਰੀ ਬਿਜਲੀ, ਫ੍ਰੀ ਪਾਣੀ, ਕਿੱਧਰ ਗਿਆ ਔਰਤਾਂ ਦੇ ਨਾਲ ਵੱਖ-ਵੱਖ ਵਾਅਦੇ? ਤਾਂ ਔਰਤਾਂ ਵੀ ਇਸ ਗੱਲ ਤੋਂ ਖਫਾ ਸੀ ਕਿ ਪੰਜਾਬ ਦੇ ਵਿੱਚ ਤੁਸੀਂ ਵਾਅਦਾ ਕੀਤਾ ਸੀ ਕਿ ਇੱਕ ਇੱਕ ਹਜ਼ਾਰ ਰੁਪਇਆ ਔਰਤ ਨੂੰ ਦਿੱਤਾ ਜਾਵੇਗਾ, ਤਿੰਨ ਸਾਲ ਬੀਤ ਗਏ, ਛੱਤੀ ਛੱਤੀ ਹਜ਼ਾਰ ਰੁਪਇਆ ਹੋਇਆ ਪਿਆ, ਤੁਸੀਂ ਕਿਸੇ ਔਰਤ ਨੂੰ ਰੁਪਇਆ ਨਹੀਂ ਦਿੱਤਾ ਤੇ ਤੁਸੀਂ ਦਿੱਲੀ ਦੇ ਵਿੱਚ ਇੱਕੀ ਇੱਕੀ ਸੌ ਦੀਆਂ ਗੱਲਾਂ ਕਰਦੇ ਹੋ। ਤਾਂ ਸਭ ਕੁਝ ਤੋਂ ਪਾਸੇ ਹਟ ਕੇ ਦਿੱਲੀ ਦੇ ਲੋਕਾਂ ਨੇ ਅਰਵਿੰਦ kejriwal ਨੂੰ ਵੀ ਹਰਾ ਦਿੱਤਾ। ਸਭ ਤੋਂ ਵੱਡੀ ਅਪਡੇਟ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ kejriwal ਦਿੱਲੀ ਚੋਣ ਹਾਰ ਚੁੱਕੇ ਨੇ। ਉਹ ਚੋਣ ਲੜ ਰਹੇ ਸੀ ਨਵੀਂ ਦਿੱਲੀ ਤੋਂ, ਜਿੱਥੋਂ ਉਹ ਚੋਣ ਹਾਰ ਚੁੱਕੇ ਨੇ। ਸਭ ਤੋਂ ਵੱਡੀ ਅਪਡੇਟ, ਅਰਵਿੰਦ kejriwal ਆਪਣੀ ਸੀਟ ਤੋਂ ਚੋਣ ਹਾਰ ਗਏ ਨੇ। ਅਰਵਿੰਦ kejriwal ਕਿਸੇ ਸਮੇਂ ਲਿਖ ਲਿਖ ਕੇ ਦਿੰਦੇ ਹੁੰਦੇ ਸੀ ਕਿ ਇੰਨੀਆਂ ਸੀਟਾਂ ਆਉਣਗੀਆਂ, ਇਹ ਸਭ ਕੁਝ ਹੋਵੇਗਾ, ਤਾਂ ਇਸ ਵਾਰ ਉਹਨਾਂ ਦੀ ਆਪਣੀ ਸੀਟ ਵੀ ਬਚਾ ਨਹੀਂ ਸਕੇ। ਜਿਹੜੇ ਕਿਸੇ ਸਮੇਂ ਮੰਨਿਆ ਜਾਂਦਾ ਸੀ, ਭਗਵੰਤ ਸਿੰਘ ਮਾਨ ਵੀ ਕਹਿੰਦੇ ਸੀ ਕਿ ਅਰਵਿੰਦ kejriwal ਇੱਕ ਜੋਤਸ਼ੀ ਨੇ, ਉਹ ਪਹਿਲਾਂ ਹੀ ਮਾਪ ਲੈਂਦੇ ਨੇ ਸਭ ਕੁਝ, ਸਿਆਸੀ ਜੋਤਸ਼ੀ ਨੇ। ਤਾਂ ਇਸ ਵਾਰ ਉਸ ਸਿਆਸੀ ਜੋਤਸ਼ੀ ਤੋਂ ਆਪਣੀ ਸੀਟ ਦਾ ਵੀ ਅਨੁਮਾਨ ਨਹੀਂ ਲਗਾਇਆ ਗਿਆ ਤੇ ਉਹ ਸੀਟ ਹਾਰ ਗਏ ਨੇ। ਅਰਵਿੰਦ kejriwal ਇਹ ਵੀ ਕਹਿੰਦੇ ਹੁੰਦੇ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਦੂਜਾ ਜਨਮ ਲੈਣਾ ਪੈਣਾ ਉਹਨਾਂ ਨੂੰ ਚੋਣ ਹਰਾਉਣ ਦੀ ਖਾਤਰ, ਪਰ ਅਰਵਿੰਦ kejriwal ਆਪਣੀ ਸੀਟ ਹਾਰ ਚੁੱਕੇ ਨੇ। ਤਾਂ ਹੁਣ ਇੱਥੇ ਇਹ ਗੱਲ ਸਵਾਲ ਖੜੇ ਹੁੰਦੇ ਆ, ਅੰਨਾ ਹਜ਼ਾਰੇ ਨੇ ਵੀ ਇਹ ਸਵਾਲ ਖੜੇ ਕੀਤੇ ਆ ਕਿ ਜਦ ਸ਼ਰਾਬ ਦੀਆਂ ਬੋਤਲਾਂ ਵੱਲ ਧਿਆਨ ਹੋਵੇਗਾ ਤਾਂ ਫਿਰ ਸੱਚਾਈ ਪਾਸੇ ਹੋ ਜਾਵੇਗੀ, ਸੱਚਾਈ ਨਹੀਂ ਰਹੇਗੀ। ਤਾਂ ਅਰਵਿੰਦ kejriwal ਤੇ ਜਿਹੜੇ ਇਲਜ਼ਾਮ ਲੱਗੇ ਸੀ ਉਹ ਲੱਗੇ ਸੀ ਸ਼ਰਾਬ ਘੁਟਾਲੇ ਦੇ, ਜਿਹੜੀ ਸ਼ਰਾਬ ਨੀਤੀ ਆ ਉਹਦੇ ਘੁਟਾਲੇ ਦੇ। ਤਾਂ ਸ਼ਰਾਬ ਕਰਕੇ ਉਹ ਜੇਲ੍ਹ 'ਚ ਵੀ ਰਹਿ ਕੇ ਆਏ, ਉਹਨਾਂ ਨੂੰ ਆਪਣੀ ਸੀਟ ਤੱਕ ਛੱਡਣੀ, ਆਪਣੀ ਮੁੱਖ ਮੰਤਰੀ ਦਾ ਪਦ ਤੱਕ ਤੋਂ ਅਸਤੀਫਾ ਦੇਣਾ ਪਿਆ। ਉਹਨਾਂ ਨੇ ਇੱਕ ਗੱਲ ਕਹੀ ਸੀ ਜਦੋਂ ਮੁੱਖ ਮੰਤਰੀ ਦੇ ਪਦ ਤੋਂ ਅਸਤੀਫਾ ਦਿੱਤਾ ਸੀ ਕਿ ਦਿੱਲੀ ਦੇ ਲੋਕ ਹੁਣ ਫੈਸਲਾ ਕਰਨਗੇ, ਅਦਾਲਤ ਜਿਹੜੇ ਕਾਨੂੰਨ ਦਾ ਅਸਲੀ ਫੈਸਲਾ ਦਿੱਲੀ ਦੇ ਲੋਕ ਕਰਨਗੇ, ਦਿੱਲੀ ਦੇ ਲੋਕ ਮੈਂ ਅਸਤੀਫਾ ਦਿੰਦਾ, ਮੁੜ ਤੋਂ ਮੈਨੂੰ ਸੀਐਮ ਬਣਾਉਣਗੇ ਤੇ ਦਿਖਾਉਣਗੇ ਕਿ ਮੈਂ ਕਿੰਨਾ ਇਮਾਨਦਾਰ ਹਾਂ, ਕਿੰਨੀ ਇਮਾਨਦਾਰ ਰਾਜਨੀਤੀ ਹੈ। ਤਾਂ ਅਰਵਿੰਦ kejriwal ਉਹ ਸਾਰੀਆਂ ਗੱਲਾਂ 'ਚ ਘਿਰਦੇ ਨਜ਼ਰ ਆਏ ਤੇ ਇਸ ਵਾਰ ਆਪਣੀ ਸੀਟ ਹਾਰ ਗਏ। ਅਰਵਿੰਦ kejriwal ਜਿਹੜੇ ਕਹਿੰਦੇ ਸੀ ਕਿ ਮੈਂ ਆਮ ਆਦਮੀ ਆ, ਨਾ ਗਨਮੈਨ ਨਾ ਕੋਈ ਹੋਰ, ਪਰ ਹੁਣ ਦੇਖਣਾ ਇਹ ਹੋਵੇ ਕਿ ਗਨਮੈਨ ਤਾਂ ਇੱਥੋਂ ਤੱਕ ਛੱਡੋ, ਦਿੱਲੀ ਦੀ ਸਿਕਿਉਰਿਟੀ ਤੋਂ ਵੀ ਉਹਨਾਂ ਦਾ ਦਿਲ ਨਹੀਂ ਭਰਦਾ ਸੀ, ਪੰਜਾਬ ਦੇ ਵਿੱਚੋਂ ਵੀ ਜੈਡ ਸਿਕਿਉਰਿਟੀ ਉਹਨਾਂ ਨੇ ਲੈ ਰੱਖੀ ਸੀ। ਫਿਰ ਹਜ਼ਾਰਾਂ ਕਰੋੜਾਂ ਰੁਪਇਆਂ ਦਾ ਆਲੀਸ਼ਾਨ ਮਹਿਲ, ਸ਼ੀਸ਼ ਮਹਿਲ ਉਹਨਾਂ ਨੇ ਆਪਦੇ ਲਈ ਬਣਾਇਆ ਸੀ, ਜਿਹਦੇ ਵਿੱਚ ਉਹ ਉਹਨਾਂ ਨੇ ਲੱਖਾਂ ਲੱਖਾਂ ਰੁਪਏ ਦੇ ਪਰਦੇ, ਲੱਖਾਂ ਲੱਖਾਂ ਰੁਪਏ ਦੀਆਂ ਟੋਇਲਟ ਸੀਟਾਂ ਲਗਵਾ ਕੇ ਬਣਾਇਆ ਸੀ। ਤਾਂ ਜਿਹੜੇ ਇੱਕ ਸਮੇਂ ਗੱਲਾਂ ਕਰਦੇ ਸੀ ਕਿ ਆਮ ਘਰ ਇੱਕ ਵੈਗਨਰ ਨੀਲੇ ਜਿਹੇ ਰੰਗ ਦੀ ਲੈ ਕੇ ਭੱਜੇ ਫਿਰਦੇ ਸੀ, ਤਾਂ ਉਸ ਤੋਂ ਬਾਅਦ ਉਹਨਾਂ ਕੋਲੇ ਲੈਂਡ ਕਰੂਜ਼ਰਾਂ, ਸਭ ਤਕੜੀਆਂ ਤਕੜੀਆਂ ਗੱਡੀਆਂ ਆਈਆਂ। ਜਿਹੜੇ ਕਹਿੰਦੇ ਸੀ ਕਿ ਮਫਰਲ ਹੈ, ਮੇਰੇ ਘਰੋਂ ਮਫਰਲ ਮਿਲ ਸਕਦੇ ਆ, ਦਸ ਦਸ, ਵੀਹ ਵੀਹ, ਪੱਚੀ ਪੱਚੀ, ਚਾਲੀ ਚਾਲੀ ਹਜ਼ਾਰ ਦੀਆਂ ਜੈਕਟਾਂ ਪਾਈਆਂ ਹੁੰਦੀਆਂ ਸੀ, ਤਾਂ ਦਿੱਲੀ ਦੇ ਲੋਕਾਂ ਨੇ ਅਨੁਮਾਨ ਲਗਾ ਲਿਆ ਸੀ। ਤਾਂ ਇਸ ਵਾਰ ਲੱਗਦਾ ਸੀ ਤੇ ਚਰਚਾ ਸੀ, ਜਿੰਨੇ ਐਗਜ਼ਿਟ ਪੋਲ ਆਏ ਸੀ ਕਿ ਬੀਜੇਪੀ ਦੀ ਸਰਕਾਰ ਬਣੇਗੀ, ਪਰ ਇਹ ਨਹੀਂ ਪਤਾ ਸੀ ਕਿ ਅਰਵਿੰਦ kejriwal ਵੀ ਹਾਰਨਗੇ। ਤਾਂ ਇੱਥੇ ਇੱਕ ਗੱਲ ਹੋਰ ਨਿਕਲ ਕੇ ਆਉਂਦੀ ਹੈ ਕਿ ਜਿਵੇਂ ਬਾਈ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਨਵਜੋਤ ਸਿੰਘ ਸਿੱਧੂ, ਬਿਕਰਮ ਸਿੰਘ ਮਜੀਠੀਆ, ਵੱਡੇ ਵੱਡੇ ਦਿੱਗਜ ਜਿਹੜੇ ਲੀਡਰਾਂ ਦੀ ਜੇ ਕਹਿਣਾ ਹੋਵੇ ਕਿ ਪਲਟੀ ਮਰਵਾਈ ਸੀ, ਤਾਂ ਇਸ ਵਾਰ ਦਿੱਲੀ ਦੇ ਵਿੱਚ ਵੀ ਲੋਕਾਂ ਨੇ ਇਹ ਕੀਤਾ ਹੈ। ਪੰਜਾਬ ਤੇ ਦੋ ਹਜ਼ਾਰ ਸਤਾਰਾਂ ਦੋ ਹਜ਼ਾਰ ਸਤਾਰਾਂ ਮੌਕੇ ਜਦੋਂ ਚੋਣਾਂ ਹੋਈਆਂ ਸੀ ਤਾਂ ਦੋ ਬੰਦਿਆਂ ਦੀ ਚਰਚਾ ਸਭ ਤੋਂ ਵੱਧ ਸੀ ਕਿ ਪੰਜਾਬ ਨੂੰ ਲੁੱਟਿਆ। ਉਹ ਬੰਦੇ ਸੀ ਦੁਰਗੇਸ਼ ਪਾਠਕ ਤੇ ਸੰਜੇ ਸਿੰਘ। ਦੁਰਗੇਸ਼ ਪਾਠਕ ਤੇ ਇਲਜ਼ਾਮ ਲੱਗਦੇ ਸੀ ਵੱਖੋ ਵੱਖਰੇ ਲੋਕਾਂ ਵੱਲੋਂ, ਤਾਂ ਦੁਰਗੇਸ਼ ਪਾਠਕ ਵੀ ਆਪਣੀ ਚੋਣ ਹਾਰ ਚੁੱਕੇ ਨੇ। ਤਾਂ ਹੁਣ ਕਈ ਲੋਕ ਇਹ ਕਮੈਂਟ ਕਰ ਰਹੇ ਨੇ ਕਿ ਅਰਵਿੰਦ kejriwal ਉੱਥੋਂ ਤਾਂ ਹਾਰ ਗਏ ਨੇ, ਉਹ ਪੰਜਾਬ ਦੇ ਵਿੱਚ ਆਉਣਗੇ, ਹੋ ਸਕਦਾ ਪੰਜਾਬ ਦੇ ਸੀਐਮ ਦੇ ਦਾਅਵੇਦਾਰ ਬਣਨ, ਹੋ ਸਕਦਾ ਪੰਜਾਬ 'ਚੋਂ ਰਾਜ ਸਭਾ ਦੇ ਤੌਰ ਤੇ ਜਾਣ, ਪਰ ਇਹ ਸਵਾਲ ਉੱਠਣੇ ਵੀ ਸ਼ੁਰੂ ਹੋ ਗਏ ਨੇ। ਤਾਂ ਹੁਣ ਇੱਕ ਵੱਡਾ ਇੱਥੇ ਸਵਾਲ ਇਹ ਆਉਂਦਾ ਕਿ ਕਿੱਧਰ ਗਈ ਸਿੱਖਿਆ ਨੀਤੀ, ਕਿੱਧਰ ਗਿਆ ਫ੍ਰੀ ਬਿਜਲੀ, ਫ੍ਰੀ ਪਾਣੀ, ਕਿੱਧਰ ਗਿਆ ਔਰਤਾਂ ਦੇ ਨਾਲ ਵੱਖ-ਵੱਖ ਵਾਅਦੇ? ਤਾਂ ਔਰਤਾਂ ਵੀ ਇਸ ਗੱਲ ਤੋਂ ਖਫਾ ਸੀ ਕਿ ਪੰਜਾਬ ਦੇ ਵਿੱਚ ਤੁਸੀਂ ਵਾਅਦਾ ਕੀਤਾ ਸੀ ਕਿ ਇੱਕ ਇੱਕ ਹਜ਼ਾਰ ਰੁਪਇਆ ਔਰਤ ਨੂੰ ਦਿੱਤਾ ਜਾਵੇਗਾ, ਤਿੰਨ ਸਾਲ ਬੀਤ ਗਏ, ਛੱਤੀ ਛੱਤੀ ਹਜ਼ਾਰ ਰੁਪਇਆ ਹੋਇਆ ਪਿਆ, ਤੁਸੀਂ ਕਿਸੇ ਔਰਤ ਨੂੰ ਰੁਪਇਆ ਨਹੀਂ ਦਿੱਤਾ ਤੇ ਤੁਸੀਂ ਦਿੱਲੀ ਦੇ ਵਿੱਚ ਇੱਕੀ ਇੱਕੀ ਸੌ ਦੀਆਂ ਗੱਲਾਂ ਕਰਦੇ ਹੋ। ਤਾਂ ਸਭ ਕੁਝ ਤੋਂ ਪਾਸੇ ਹਟ ਕੇ ਦਿੱਲੀ ਦੇ ਲੋਕਾਂ ਨੇ ਅਰਵਿੰਦ kejriwal ਨੂੰ ਵੀ ਹਰਾ ਦਿੱਤਾ।